ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਣੇ ਬੜੈਚ ਪਿੰਡ ਨਿਊ Song ਦੀ ਸ਼ੂਟਿੰਗ ਚੱਲ ਰਹੀ ਹੈ ਤੇ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਚੱਲ ਰਹੀ ਹੈ। ਹਾਲੇ ਸਿਸਟਮ ਕੈਮਰੇ ਦੇ ਲੋਡ ਕਰਦੇ ਆ, ਸੈਟਿੰਗ ਕਰ ਰਿਹਾ ਕੈਮਰੇ ਦੀ।
ਅੰਦਰ ਟੱਕ ਕੇ ਕੁੱਟੂਗਾ।
ਸੋ
ਚੱਲ ਬਹਿ ਜਾ ਵੀਰੇ, ਆ ਜਾ, ਆ ਜਾ ਵੀਰੇ, ਆ ਜਾ ਵੀਰੇ। ਥੋੜੇ ਥੋੜਾ ਸਮਾਈਲ ਜਿਹਾ ਕਰੋ ਮਾੜਾ ਮੂੰਹ ਮਾ ਜਿਹਾ ਨਾ ਐ ਕਰਕੇ। ਬਾਈ, ਤੁਹਾਡੀ ਤਾਂ ਸਮਾਈਲ ਹੀ ਹੋਵੇ ਐਂ ਜਿਹਾ ਕਰ ਕਰ ਕਰਕੇ ਨਾ। ਹੁਣ ਆਪਾਂ ਲਾਸਟ ਸ਼ਾਟ ਮਤਲਬ ਕਿ ਉਹ ਲੈਣ ਲੱਗੇ ਆਪਾਂ।
ਅਮਲੀ ਵਾਲਾ Song ਆ ਜੀ, ਬੰਦੇ ਭੁੱਕੀ ਲਾ ਰਹੇ ਆ।
ਓਕੇ, ਹਾਂ, ਹੁਣ ਦੇਖਦਾ ਕੁਛ। ਹਾਂ ਵੀਰੇ, ਬਲੌਕ ਸੜਕ ਨਾ ਲਈ।
ਤੁਸੀਂ ਇੱਧਰ ਨੂੰ ਸੈਂਟਰ ਨਹੀਂ ਲਿਆਓ, ਸੈਂਟਰ ਹੀ ਫੜੋ।
ਚਲੋ ਜੀ, ਤੇ ਇੱਥੋਂ ਗਾਈ ਰਾਜ।
ਤੇ ਬਾਕੀ ਜਿਹੜੀ ਅਗਲੀ ਲੋਕੇਸ਼ਨ ਆ, ਤੁਹਾਨੂੰ ਅਸੀਂ ਬਾਅਦ ਚ ਦਿਖਾਵਾਂਗੇ। ਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ, ਬਹੁਤ ਵਧੀਆ ਦਰਖਤਾਂ ਦੀ ਛਾਂ ਗਾ। ਅੱਜ ਕੱਲ੍ਹ ਦਰਖਤ ਵੀ ਬਹੁਤ ਲੋਕੀ ਕੱਟ ਰਹੇ ਨੇ, ਨਹੀਂ ਕੱਟਣੇ ਚਾਹੀਦੇ। ਇਹਨਾਂ ਦੇ ਨਾਲ ਹੀ ਆਪਾਂ ਨੂੰ ਆਕਸੀਜਨ ਮਿਲਦੀ ਆ। ਤੇ ਬਾਕੀ ਸ਼ੂਟ ਦੇਖੋ ਚੱਲ ਰਿਹਾ।
ਬਾਈ, ਆ ਮਹੀਨੇ 'ਚ ਕਿੰਨੀ ਕੁ ਭੁੱਕੀ ਖਾ ਲੈਣਾ?
ਇਹ ਖਾ ਹੀ ਲੈਨੇ ਆ 10 ਕਿਲੋ।
10 ਕਿਲੋ?
ਖਾ ਲਿਆ, ਨਜ਼ਰ ਲਾਉਣੀ ਐ? ਐ ਬੋਲੀ ਦਾ ਹੁੰਦਾ 10 ਕਿਲੋ, ਐ ਕਹਿਣਾ ਬਸ 10 ਕਿਲੋ। ਆ ਦੇਖ ਲੈ ਯਾਰ, ਖਾਣੀ ਆ?
ਉਹ ਖਵਾ ਦੇ ਯਾਰ।
ਚੱਲ, ਇਹਨੂੰ ਨਹੀਂ ਖਾਣੀ ਯਾਰ, ਇਹਦਾ ਸਾਰਾ ਕੰਮ ਹੀ ਖਰਾਬ ਕਰ ਦਿੰਦਾ।
ਓਕੇ ਸਰ, ਬਹੁਤ ਵਧੀਆ ਜੀ। One more.
ਲਓ ਜੀ, ਹੁਣ ਅਸੀਂ ਦੂਸਰੀ ਲੋਕੇਸ਼ਨ ਤੇ ਪਹੁੰਚ ਚੁੱਕੇ ਹਾਂ ਤੇ ਇਹ ਲੋਕੇਸ਼ਨ ਆ, ਠੀਕ ਹੈ। ਉਹ ਸਾਡੇ
ਹੈ ਬਾਈ, ਨਾਸ਼ਤਾ ਲੱਗ ਗਿਆ।
ਤੇ ਆਹ ਲੋਕੇਸ਼ਨ ਦੂਸਰੇ ਪਾਸੇ ਆ ਗਏ ਹਾਂ। ਹੁਣ ਇੱਥੇ ਹੁਣ ਕਰਾਂਗੇ ਨਾਸ਼ਤਾ, ਨਾਸ਼ਤਾ ਕਰਕੇ ਫੇਰ ਬਾਕੀ ਦੇ ਸ਼ਾਟ ਕਰਾਂਗੇ।
ਆਂਟੀ, ਚਰਖਾ ਚੱਕਦਾ।
ਲਓ ਜੀ, ਆਹ ਦੂਸਰਾ ਵਲੌਗ ਬਣਾ ਰਿਹਾ ਮੈਂ, ਸ਼ੂਟ ਤੁਸੀਂ ਦੇਖ ਹੀ ਲਿਆ।
ਮੂਵਮੈਂਟ ਰੱਖਣੀ ਹੈ, ਕੋਈ ਵੀ ਸ਼ਾਟ ਬਿਨਾ ਮੂਵਮੈਂਟ ਤੋਂ ਨਹੀਂ ਜਾਊਗਾ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਥੇ ਲਾਈ ਆ?
ਬਸ ਆਂਟੀ, ਕੋਈ ਗੱਲ ਨਹੀਂ, ਪੈ ਰਹਿਣ ਤੋਂ ਫਿਰ।
ਸਤਿ ਸ੍ਰੀ ਅਕਾਲ ਜੀ।
ਥੋੜਾ ਪਿੱਛੇ ਕਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਪਿੱਛੇ ਆਂਟੀ, ਇੱਧਰ ਨੂੰ, ਇੱਧਰ ਨੂੰ।
ਦੀ ਬਾਈ, ਕੀ ਗੱਲ ਹੈ?
ਬਹੁਤ ਵਧੀਆ ਵੀਰੇ।
ਕਿਆ ਮਸਲਾ?
ਅੱਜ ਕਿੱਦਾਂ ਦਾ ਲੱਗ ਰਿਹਾ ਸ਼ੂਟ ਤੁਹਾਨੂੰ ਫਿਰ?
ਮੈਂ ਕਿਹਾ ਨਵਾਂ ਨਵਾਂ ਲੱਗ
ਨਵਾਂ ਨਵਾਂ ਲੱਗ ਰਿਹਾ, ਟਾਈਮ ਵੀ ਬਹੁਤ ਹੋ ਗਿਆ।
ਅੱਜ ਵੀ ਮੈਨੂੰ ਨਵਾਂ ਤਾਜ਼ਾ ਹੀ ਲੱਗ ਰਿਹਾ।
ਅੱਛਾ।
ਉਹ ਤੇ ਮੈਕ ਲਈ ਆ। ਹਾਂ, ਇਹ
ਬਿਲਕੁਲ।
ਇਹਨੂੰ ਕਹਿੰਦਾ ਕੈਮਰੇ।
ਬਿਲਕੁਲ ਸਹੀ ਹੈ।
ਗੇਟ ਲੱਗ ਜਾਣਾ, ਦਿਖਣਾ ਨਹੀਂ।
ਲੋ ਜੀ, ਗੱਲ ਇਹ ਆ ਵੀ ਅੱਜ ਸ਼ੂਟ ਚੱਲ ਰਿਹਾ ਗਾ ਕੈਲਪੁਰ ਬੜੈਂਚੇ, ਪਿੰਡ ਬੜੈਂਚ ਮੁੱਲਾਪੁਰ ਦੇ ਕੋਲੇ ਆ, ਕਰੀ ਜਾ ਰਹੇ ਆ।